ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਜ਼ੋਰਦਾਰ ਤਰੀਕੇ ਨਾਲ ਹਮਲਾ ਇੱਕ ਵਾਰ ਫਿਰ ਤੋਂ ਕਿਸਾਨਾਂ ਉੱਤੇ ਕੀਤਾ ਗਿਆ। ਜ਼ੋਰਦਾਰ ਧਮਾਕੇ ਤੁਸੀਂ ਇੱਥੇ ਵੇਖ ਸਕਦੇ ਹੋ। ਬੇਹੱਦ ਖਤਰਨਾਕ ਤਸਵੀਰਾਂ ਇਸ ਵਕਤ ਬਾਰਡਰ ਤੋਂ ਵੇਖ ਰਹੇ ਹੋ।
ਤੁਸੀਂ ਦੇਖ ਸਕਦੇ ਹੋ।
ਤਾਂ ਇੱਕਦਮ ਤੋਂ ਹਮਲਾ ਜਿਹੜਾ ਹੈ ਉਹ ਬੋਲ ਦਿੱਤਾ ਗਿਆ ਹੈ। ਤਾਂ ਬੇਹੱਦ ਖਤਰਨਾਕ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਧਮਾਕਿਆਂ ਦੀ ਤੁਸੀਂ ਦੇਖ ਸਕਦੇ ਹੋ।
ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਇਸ ਵਕਤ।
ਦੇਖੋ ਕਿਸ ਤਰ੍ਹਾਂ ਹੋਏ ਲੋਕਾਂ ਦੇ ਉੱਪਰ ਨਾ ਕੋਈ ਅੱਗੇ ਵਧ ਰਿਹਾ ਸੀ, ਪਰ ਫਿਰ ਵੀ ਖੜੇ ਲੋਕਾਂ ਦੇ ਉੱਪਰ ਹੀ ਜਿਹੜੇ ਅਥਰੂ ਗੈਸ ਦੇ ਗੋਲੇ।
ਜ਼ੋਰਦਾਰ ਧਮਾਕੇ ਤਾਂ ਲੋਕ ਇਕੱਠਾ ਹੋਏ ਸੀਗੇ ਤਾਂ ਉੱਥੇ ਮੁੜ ਤੋਂ ਜਿਹੜਾ ਹੈ ਹਮਲੇ ਕੀਤੇ ਗਏ ਨੇ।
ਪਾਣੀ ਵਾਲੀ ਪਾਣੀ ਵਾਲੀ ਉਹ ਤਣਾਅਪੂਰਵਕ ਜਿਹੜੀ ਉਹ ਹਮਲੇ ਤੁਸੀਂ ਦੇਖ
ਜ਼ੋਰਦਾਰ ਹਮਲੇ ਇੱਥੇ ਕੀਤੇ ਗਏ ਨੇ। ਬੇਹੱਦ ਤਣਾਅਪੂਰਨ ਸਥਿਤੀ ਇੱਥੇ ਬਣ ਗਈ ਹੈ।
ਜ਼ਿਆਦਾ ਜਿਹੜੇ ਬੰਬ ਅਥਰੂ ਗੈਸ ਦੇ ਗੋਲਿਆਂ ਦਾ
ਸਾਹ ਲੈਣ ਦੇ ਵਿੱਚ ਵੀ ਕਾਫੀ ਜ਼ਿਆਦਾ ਸਮੱਸਿਆਵਾਂ ਇੱਥੇ ਆ ਰਹੀਆਂ ਨੇ। ਲੋਕਾਂ ਨੂੰ ਮੁੜ ਤੋਂ ਤਿੱਤਰ ਬਿੱਤਰ ਕੀਤਾ ਗਿਆ।
ਇੱਕ ਟਰੈਕਟਰ ਨੌਜਵਾਨਾਂ ਵੱਲੋਂ ਹੁਣ ਪਿੱਛੇ ਲਿਜਾਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ।
ਤਾਂ ਹੁਣ ਤਾਂ ਬੇਹੱਦ ਖਤਰਨਾਕ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਵਕਤ। ਤਸਵੀਰਾਂ ਜਿਹੜੀਆਂ ਨੇ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਕਿ ਇਸ ਵਕਤ ਰਿਪੋਰਟਿੰਗ ਕਰਨੀ ਬੇਹੱਦ ਖਤਰਨਾਕ ਹੋ ਚੁੱਕੀ ਹੈ, ਕਿਉਂਕਿ ਅੱਖਾਂ ਜਲ ਰਹੀਆਂ ਨੇ, ਸਕਿਨ ਜਲ ਰਹੀ ਹੈ ਤੇ ਵੱਖ-ਵੱਖ ਤਰੀਕੇ ਦੇ ਜਿਹੜੇ ਬੰਬ ਨੇ ਇੱਥੇ ਸਿੱਟੇ ਜਾ ਰਹੇ ਨੇ, ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਤਾਂ ਬੇਹੱਦ ਖਾਨਦਾਨ ਖਤਰਨਾਕ ਤਸਵੀਰਾਂ ਇਸ ਵਕਤ ਇੱਥੇ ਆਈਆਂ ਸੀਗੇ। ਬੇਹੱਦ ਜ਼ਬਰਦਸਤ ਧਮਾਕੇ ਇੱਥੇ ਕੀਤੇ ਗਏ ਸੀਗੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਇੱਕ ਟਰੈਕਟਰ ਜਿਹੜਾ ਹੈ ਉਹ ਲੈ ਕੇ ਜਾਇਆ ਜਾ ਰਿਹਾ, ਜਿਹਦੇ ਪਿੱਛੇ ਇੱਕ ਵੱਡਾ ਸਾਰਾ ਪੰਪ ਬੰਨਿਆ ਹੋਇਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਸ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਕਿਸਾਨ ਵੱਧ ਰਹੇ। ਤਾਂ ਬੇਹੱਦ ਤਣਾਅਪੂਰਨ ਸਥਿਤੀ। ਇੱਕ ਹੋਰ ਬੰਬ ਜਿਹੜਾ ਟਰਾਲੀ ਦੇ ਉੱਪਰ ਸਿੱਟਿਆ ਗਿਆ, ਟਰਾਲੀ ਚਾਰੇ ਪਾਸੇ ਧੂੰਆਂ ਇਸ ਵਕਤ ਤੁਸੀਂ ਨਿਕਲਦਾ ਹੋਇਆ ਵੇਖ ਸਕਦੇ ਹੋ। ਤਾਂ ਬੇਸ਼ੱਕ ਨੌਜਵਾਨ ਜਿਹੜੇ ਨੇ ਇਸ ਵਕਤ ਕੋਸ਼ਿਸ਼ ਕਰ ਰਹੇ ਨੇ ਕਿ ਅੱਗੇ ਵੱਲ ਨੂੰ ਵਧਿਆ ਜਾਵੇ, ਪਰ ਸਥਿਤੀ ਜਿਹੜੀ ਹੈਗੀ ਕਾਫੀ ਖਤਰਨਾਕ ਹੋ ਚੁੱਕੀ ਹੈ। ਜ਼ੋਰਦਾਰ ਤਰੀਕੇ ਨਾਲ Haryana Police ਵੱਲੋਂ ਜੋ ਦੂਜੇ ਜਵਾਨ ਨੇ, ਸਪੈਸ਼ਲ ਫੋਰਸਿਸ ਲਗਾਈਆਂ ਗਈਆਂ ਨੇ, ਉਹਨਾਂ ਵੱਲੋਂ ਜਿਹੜਾ ਇੱਥੇ ਹਮਲਾ ਕੀਤਾ ਗਿਆ ਹੈ। ਜ਼ੋਰਦਾਰ ਤਰੀਕੇ ਨਾਲ ਗੋਲਾਬਾਰੀ ਕੀਤੀ ਗਈ ਹੈ। ਤਾਂ ਅੱਖਾਂ ਦਾ ਬੁਰਾ ਹਾਲ ਹੈ, ਸਾਹ ਲੈਣ ਵਿੱਚ ਕਾਫੀ ਸਮੱਸਿਆ ਹੈ, ਪਰ ਅਸਲ ਤਸਵੀਰ ਜਿਹੜੀ ਹੈਗੀ ਉਹ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਜ਼ਿੰਮੇਵਾਰੀ ਹੈ, ਸਾਡਾ ਮਕਸਦ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਟਰੈਕਟਰ ਦੇ ਮਗਰ ਕੁਝ ਬੰਨ੍ਹ ਕੇ ਲੈ ਕੇ ਗਏ ਨੇ। ਤਾਂ ਦੇਖਦੇ ਹਾਂ ਕਿ ਉਸ ਵਿੱਚ ਕੀ ਕੁਝ ਹੁੰਦਾ ਹੈ, ਕੀ ਕੁਝ ਜਵਾਨ ਜਾ ਕੇ ਉੱਥੇ ਕਰ ਪਾਉਂਦੇ ਨੇ। ਤਾਂ ਬੇਹੱਦ ਖਤਰਨਾਕ ਤਸਵੀਰਾਂ ਇਸ ਵਕਤ। ਇੱਕ ਵਾਰ ਸ਼ਾਂਤੀ ਦਾ ਮਾਹੌਲ, ਪਰ ਨਾਲ ਦੀ ਨਾਲ ਫਿਰ ਤੋਂ ਜਿਹੜਾ ਗੋਲੇ ਚਲਾਏ ਜਾ ਰਹੇ ਨੇ, ਵੇਖ ਸਕਦੇ ਹੋ। ਖਤਰਨਾਕ ਤਸਵੀਰਾਂ ਇਸ ਵਕਤ ਇੱਥੇ ਤੁਹਾਡੇ ਸਾਹਮਣੇ ਨੇ।
ਬੇਹੱਦ ਖਤਰਨਾਕ ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਾਂ ਜੋ ਨੌਜਵਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਮੁੜ ਤੋਂ ਹਮਲਾ ਕੀਤਾ ਗਿਆ। ਤਾਂ ਪਾਣੀ ਨਾਲ ਬੋਰੀਆਂ ਗਿੱਲੀਆਂ ਕਰ ਕਰਕੇ ਜੋ ਬੰਬ ਸਿੱਟੇ ਜਾਂਦੇ ਨੇ, ਉਹਨਾਂ ਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਰ ਤੋਂ ਇੱਕ ਵਾਰ ਜ਼ੋਰਦਾਰ ਹਮਲਾ ਇੱਥੇ ਕੀਤਾ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਖਤਰਨਾਕ ਤਸਵੀਰਾਂ ਨੇ ਇਸ ਵਕਤ। ਤਾਂ ਬਾਰਡਰ ਦੀਆਂ ਤਸਵੀਰਾਂ, ਹਰਿਆਣਾ ਪੰਜਾਬ ਬਾਰਡਰ ਦੀ ਤਸਵੀਰ ਹੈ, ਜਿੱਥੇ ਕਿ ਜ਼ੋਰਦਾਰ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। ਟਰੈਕਟਰ ਟਰਾਲੀ ਛੱਡ ਦਿੱਤੇ ਗਏ ਨੇ ਅਤੇ ਵੱਡੇ ਵੱਡੇ ਬੰਬ ਜਿਹੜੇ ਨੇ ਉਹ ਇੱਥੇ ਛੱਡੇ ਜਾ ਰਹੇ ਨੇ। ਤਾਂ ਬੇਹੱਦ ਖਤਰਨਾਕ ਤਸਵੀਰ ਇੱਕ ਵਾਰ ਮੁੜ ਤੋਂ ਤੁਹਾਡੇ ਸਾਹਮਣੇ। ਕਿਸਾਨਾਂ ਨੂੰ ਰੋਕਣ ਦੀ ਇੱਕ ਵਾਰ ਫਿਰ ਤੋਂ ਕੇਂਦਰ ਦੀ ਜਿਹੜੀ ਕੋਸ਼ਿਸ਼ ਹੈ ਉਹ ਇੱਥੇ ਦਿਖਾਈ ਦੇ ਰਹੀ ਹੈ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ, ਉਧਰ ਜੋ ਬੰਬ ਡਿੱਗਦੇ ਨੇ ਉਹਨਾਂ ਨੂੰ ਡਿਫਿਊਜ਼ ਕੀਤਾ ਜਾ ਰਿਹਾ, ਨਾਲ ਪਾਣੀ ਦੀ ਟੈਂਕੀ ਜਿਹੜੀ ਚੱਕੀ ਹੋਈ ਹੈ ਉਸ ਦੇ ਨਾਲ ਪਾਣੀ ਪਾਇਆ ਜਾਂਦਾ ਹੈ। ਤਾਂ ਇੱਕ ਵਾਰ ਮੁੜ ਤੋਂ ਫਿਰ ਕਿਸਾਨ ਅੱਗੇ ਵੱਲ ਨੂੰ ਵਧਦੇ ਹੋਏ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਕਿਸਾਨ ਮੁੜ ਤੋਂ ਅੱਗੇ ਵੱਲ ਨੂੰ ਵਧ ਰਹੇ ਨੇ ਅਤੇ ਦੂਜੇ ਪਾਸੇ ਬੰਬਾਂ ਵਰਗੀ ਪਟਾਕਿਆਂ ਦੀ ਆਵਾਜ਼ ਤੁਹਾਨੂੰ ਸੁਣਾਈ ਦੇਵੇਗੀ। ਤਾਂ ਇੱਕਦਮ ਤੋਂ ਤਸਵੀਰਾਂ ਬਦਲੀਆਂ, ਬੈਠੇ ਬੈਠੇ ਇੱਕਦਮ ਹਮਲਾ ਹੋ ਜਾਂਦਾ ਹੈ, ਸੰਭਲਣ ਤੱਕ ਦਾ ਮੌਕਾ ਨਹੀਂ ਦਿੱਤਾ ਜਾਂਦਾ ਕਿਸੇ ਨੂੰ।
ਤੁਸੀਂ ਦੇਖ ਸਕਦੇ ਹੋ ਅੱਗੇ ਵਧਾਇਆ ਗਿਆ, ਨੌਜਵਾਨ ਅੱਗੇ ਵੱਧ ਗਏ ਨੇ। ਤਾਂ ਨੌਜਵਾਨ ਅੱਗੇ ਵੱਧ ਗਏ ਨੇ, ਇੱਕ ਟਰੈਕਟਰ ਨੂੰ ਅੱਗੇ ਵਧਾਇਆ ਗਿਆ। ਤਾਂ ਫਿਰ ਇੱਕ ਬਲਾਸਟ ਤੁਸੀਂ ਦੇਖ ਸਕਦੇ ਹੋ, ਤਾਂ ਟਰੈਕਟਰ ਦੇ ਬਿਲਕੁਲ ਨੇੜੇ ਬਲਾਸਟ ਕੀਤਾ।
ਤਾਂ ਬੇਹੱਦ ਖਤਰਨਾਕ ਤਸਵੀਰਾਂ ਨੇ ਇਸ ਵਕਤ।
ਬਹੁਤ ਡਰਾਵਨੀ
ਬੋਲ ਪਾਣਾ ਕਾਫੀ ਮੁਸ਼ਕਿਲ ਹੋ ਰਿਹਾ, ਕਾਫੀ ਮੁਸ਼ਕਿਲ ਨਾਲ ਬੋਲ ਬੋਲਣ ਦਾ ਜਿਹੜਾ ਹੈਗਾ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਧੂੰਆਂ ਇੰਨਾ ਜ਼ਿਆਦਾ ਹੈ ਕਿ ਇੱਥੇ ਸੰਭਲਿਆ ਨਹੀਂ ਜਾਂਦਾ। ਬੋਲਣ ਵਿੱਚ ਜਿਹੜੀ ਕਾਫੀ ਸਮੱਸਿਆਵਾਂ ਇੱਥੇ ਆ ਰਹੀਆਂ ਨੇ, ਕਿਉਂਕਿ ਇੱਕ ਤਾਂ ਸਾਹ ਚੜ੍ਹਦਾ ਨੇ ਬੰਬਾਂ ਨਾਲ, ਦੂਜਾ ਜਿਹੜਾ ਹੈਗਾ ਇਹ ਬੰਬ ਅਥਰੂ ਜਿਹੜੇ ਹੈਗੇ ਨੇ ਉਹ ਅੱਖਾਂ ਚੋਂ ਬਾਹਰ ਆਉਂਦੇ ਨੇ। ਤਾਂ ਫਿਰ ਤੋਂ ਤਸਵੀਰਾਂ ਇੱਥੇ ਵੇਖ ਸਕਦੇ ਹੋ।
ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ। ਤਾਂ ਖਨੌਰੀ ਬਾਰਡਰ ਦੇ ਉੱਪਰ ਤੁਸੀਂ ਦੇਖੋ ਨੌਜਵਾਨਾਂ ਦੇ ਹੱਥਾਂ ਦੇ ਵਿੱਚ
ਤਾਂ ਨੌਜਵਾਨ ਇੱਥੇ ਮੁੜ ਤੋਂ ਅੱਗੇ ਵੱਲ ਨੂੰ ਵਧ ਰਹੇ ਨੇ।
ਹੋਏ ਬੋਰੀਆਂ
ਤਾਂ ਕਾਫੀ
ਫਿਰ ਫਿਰ ਅੱਗੇ ਵੱਧ ਗਏ ਨੇ, ਫਿਰ
ਫਿਰ ਤੋਂ ਨੌਜਵਾਨ ਅੱਗੇ ਵੱਲ ਨੂੰ ਵਧਦੇ ਹੋਏ ਤੁਸੀਂ ਵੇਖ ਸਕਦੇ ਹੋ।
ਅੱਗੇ ਵੱਧ ਗਏ ਨੇ।
ਤਾਂ ਬੇਹੱਦ ਖਤਰਨਾਕ ਤਸਵੀਰਾਂ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਖਤਰਨਾਕ ਤਸਵੀਰਾਂ ਨੇ ਜੋ ਕਿ ਇਸ ਵਕਤ ਬਾਰਡਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ
ਕਿਸਾਨ ਉਸ ਦੀ ਤਸਵੀਰ।
ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਕਿਸਾਨਾਂ ਨੂੰ ਖਦੇੜਿਆ ਜਾ ਰਿਹਾ, ਕਿਸ ਤਰੀਕੇ ਨਾਲ ਕਿਸਾਨਾਂ ਨੂੰ ਭਜਾਇਆ ਜਾ ਰਿਹਾ। ਤਾਂ ਇੱਕ ਵਾਰ ਫਿਰ ਤੋਂ ਕਿਸਾਨ ਜਿਹੜੇ ਨੇ ਅੱਗੇ ਵੱਲ ਨੂੰ ਵੱਧ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਆਰਏਐਫ ਦੇ ਜਵਾਨ ਨੇ ਉਹ ਬਾਹਰ ਦੀ ਵੱਲ ਨੂੰ ਆਏ ਹੋਏ ਨੇ। ਤਾਂ ਸਾਹਮਣੇ ਖੜ ਕੇ ਜਿਹੜਾ ਕਿਤੇ ਨਾ ਕਿਤੇ
ਤੁਸੀਂ ਦੇਖ ਸਕਦੇ ਹੋ ਜਿਹੜੇ ਜਵਾਨ ਸੀਗੇ ਫੋਰਸ
ਜਿਹੜੇ ਫੋਰਸ ਦੇ ਜਵਾਨ ਬਾਹਰ ਵੱਲ ਨੂੰ ਆ ਗਏ ਨੇ ਅਤੇ ਇਸ ਵਕਤ ਅੱਗੇ ਵੱਲ ਨੂੰ ਵੱਧ ਕੇ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਜਾ ਰਹੀ ਹੈ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਫੋਰਸ ਦਾ ਜਵਾਨ ਬਾਹਰ ਨਿਕਲਿਆ ਅਤੇ ਇਸ ਵਕਤ ਮੁੜ ਤੋਂ ਤਸਵੀਰਾਂ ਬਦਲੀਆਂ ਅਤੇ ਤੁਹਾਡੇ ਸਾਹਮਣੇ ਤਸਵੀਰ ਹੈ ਕਿ ਹਾਲਾਤ ਕਿਸ ਤਰੀਕੇ ਦੇ ਨੇ।
ਰੋਕਣ ਦੀ ਜਿਹੜੀ ਕੋਸ਼ਿਸ਼ ਆ ਉਹ ਬੰਬਾਂ ਨੂੰ ਕਰਦੇ ਨੇ।
ਤਾਂ
ਤਾਂ
ਆਰਐਫ ਦੇ ਜਵਾਨ ਜਿਹੜੇ ਸਾਹਮਣੇ ਆਏ ਨੇ ਅਤੇ ਜੋ ਬੋਰੀਆਂ ਸੀਗੀਆਂ ਕਿਸਾਨਾਂ ਕੋਲੇ, ਉਹ ਬੋਰੀਆਂ ਚੱਕ ਕੇ ਲੈ ਗਏ ਨੇ। ਤਾਂ ਇੱਥੇ ਦੇਖ ਸਕਦੇ ਹੋ ਕਿ ਜੋ ਜਵਾਨ ਨੇ ਉਹ ਬੋਰੀਆਂ ਚੱਕਦੇ ਹੋਏ ਕਿਸਾਨਾਂ ਦੀਆਂ, ਜੋ ਕਿ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹਨਾਂ ਨੂੰ ਡਿਫਿਊਜ਼ ਕਰਨ ਵਾਸਤੇ ਇਸਤੇਮਾਲ ਕਰ ਰਹੇ ਸੀਗੇ।
ਬੋਰੀਆਂ ਜਿਹੜੀਆਂ
ਤਾਂ ਸ਼ਾਇਦ ਇਹ ਪਹਿਲੀ ਤਸਵੀਰ ਹੋਊਗੀ ਇਸ ਤਰੀਕੇ ਦੀ ਜਿੱਥੇ ਕਿ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕਿਆ ਜਾ ਰਿਹਾ ਹੈ, ਕੋਝੇ ਤਰੀਕੇ ਨਾਲ ਰੋਕਿਆ ਜਾ ਰਿਹਾ ਹੈ।
ਰੋਕਣ ਵਾਸਤੇ ਲਗਾਤਾਰ ਜਿਹੜੇ ਬਲਾਸਟ ਤੁਸੀਂ ਦੇਖ ਸਕਦੇ
ਤਾਂ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਨੇ, ਕਾਫੀ ਵੱਡੀ ਗਿਣਤੀ ਹੈਗੀ ਹੈ
ਗੋਲਿਆਂ ਦੀ ਜਿਹੜੀ ਬਰਸਾਤ ਉਹ ਕੀਤੀ ਜਾ ਰਹੀ ਹੈ।
ਇੱਥੇ।
ਤਸਵੀਰਾਂ ਦੇਖੋ,
ਤਾਂ ਆਰਏਐਫ ਦੇ ਜਵਾਨ ਜਿਹੜੇ ਨੇ ਬਾਹਰ ਵੱਲ ਨੂੰ ਆਉਂਦੇ ਨੇ ਅਤੇ ਜਿਹੜੇ ਇਹਨਾਂ ਦੀ ਬੋਰੀਆਂ ਨੇ ਉਹ ਚੱਕ ਕੇ ਲੈ ਜਾਂਦੇ ਨੇ।
ਤੇ ਨਾ ਹੀ ਦੂਸਰੇ
ਤਾਂ ਫਿਰ ਤੋਂ ਇੱਕ ਵਾਰ ਫਿਰ ਤੋਂ ਜਿਹੜੇ ਕਿਸਾਨ ਨੇ ਅੱਗੇ ਵੱਲ ਨੂੰ ਵਧਣ ਦੀ ਕੋਸ਼ਿਸ਼ ਕਰਨਗੇ ਤੇ ਦੂਜੇ ਪਾਸੇ ਬੰਬ ਜਿਹੜਾ ਹੈ ਆ ਕੇ ਡਿੱਗਿਆ, ਤਾਂ ਇੱਕ ਗੋਲਾ ਇਸ ਪਾਸੇ ਹੋਰ ਆ ਗਿਆ। ਤਾਂ ਫਿਰ ਤੋਂ ਭਗਦੜ ਇੱਥੇ ਮਚੀ ਹੈ, ਅੱਖਾਂ ਦਾ ਬੁਰਾ ਹਾਲ ਹੋ ਜਾਂਦਾ ਜਦੋਂ ਇਸ ਤਰੀਕੇ ਦੀ ਸਿਚੁਏਸ਼ਨ ਜਿਹੜੀ ਹੈਗੀ ਹੈ ਉਹ ਆ ਜਾਂਦੀ ਹੈ। ਤਾਂ ਇਸ ਵਕਤ ਤਸਵੀਰਾਂ ਤੁਸੀਂ ਜਿਹੜੀਆਂ ਵੇਖ ਰਹੇ ਹੋ,
ਖਨੌਰੀ ਬਾਰਡਰ ਦੀ ਤਸਵੀਰਾਂ, ਦੂਸਰੇ ਪਾਸੇ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਫਿਰ ਦੁਬਾਰੇ ਤੁਸੀਂ ਦੇਖੋ ਗੋਲੇ ਫਿਰ
ਤਾਂ ਇੱਕ ਵਾਰ ਫਿਰ ਤੋਂ ਗੋਲੇ ਜਿਹੜੇ ਨੇ ਉਹ ਬਰਸਾਏ ਗਏ ਨੇ। ਤਾਂ ਅੱਖਾਂ ਇਸ ਵਕਤ ਫਿਰ ਤੋਂ ਮਚਣੀਆਂ ਸ਼ੁਰੂ ਨੇ ਅਤੇ ਬਹੁਤ ਜ਼ਿਆਦਾ ਬੁਰਾ ਹਾਲ। ਇਸ ਤਰ੍ਹਾਂ ਫਿਰ ਬੰਬ ਆਇਆ ਤੇ ਆ ਫਿਰ ਤੋਂ ਬੋਰੀ ਜਿਹੜੀ ਹੈਗੀ ਉਹਦੇ ਉੱਤੇ ਲੈ ਗਿਆ ਪਹੁੰਚ ਗਏ ਨੇ। ਗਿੱਲੀ ਬੋਰੀ ਉੱਤੇ ਸਿੱਟ ਦਿੱਤੀ ਜਾਂਦੀ ਹੈ ਤਾਂ ਇਸ ਦਾ ਅਸਰ ਕਿਤੇ ਨਾ ਕਿਤੇ ਖਤਮ ਹੋ ਜਾਂਦਾ ਹੈ।
ਫਿਰ ਧਮਾਕਿਆਂ ਦੀ ਆਵਾਜ਼ ਦੇ ਨਾਲ
ਤਾਂ ਫਿਰ ਤੋਂ ਧਮਾਕੇ ਦੀ ਆਵਾਜ਼, ਜ਼ੋਰਦਾਰ ਬਲਾਸਟ।
ਦੀ ਆਵਾਜ਼ ਦੇ ਨਾਲ ਖਨੌਰੀ
ਤਾਂ ਵੇਖ ਸਕਦੇ ਹੋ ਇੱਕ ਵਾਰ ਫਿਰ ਤੋਂ ਤਸਵੀਰਾਂ ਬਦਲੀਆਂ ਅਤੇ ਵੱਡੇ ਵੱਡੇ ਬੰਬ ਜਿਹੜੇ ਨੇ ਇੱਥੇ ਛੱਡੇ ਗਏ ਨੇ। ਤਾਂ ਇਹ ਪਾਣੀ ਦੀ ਬਾਲਟੀ, ਇਹ ਪਾਣੀ ਦੀ ਬਾਲਟੀ ਮਾਰੀ ਤੇ ਉਹਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਨਹੀਂ ਹੋ ਪਾਇਆ। ਮੁੜ ਤੋਂ ਜਿਹੜੀ ਬੋਰੀਆਂ ਨੇ ਉਹ ਸਿੱਟੀਆਂ ਗਈਆਂ ਨੇ। ਕਾਫੀ ਜ਼ਿਆਦਾ ਤਣਾਅਪੂਰਨ ਸਥਿਤੀ ਇਸ ਵਕਤ ਖਨੌਰੀ ਬਾਰਡਰ ਦੀ ਹੋ ਚੁੱਕੀ ਹੈ। ਤਾਂ ਇਸ ਵਕਤ ਕੁਝ ਲੋਕ ਜ਼ਖਮੀ ਵੀ ਹੋਏ ਨੇ, ਐਂਬੂਲੈਂਸ ਜਿਹੜੀ ਹੈਗੀ ਹੈ ਉਹ ਵੀ ਪਹੁੰਚੀ ਹੈ।
ਨੌਜਵਾਨਾਂ ਦੇ ਉੱਤੇ ਹੋਇਆ। ਹੁਣ ਤੁਸੀਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਐਂਬੂਲੈਂਸਾਂ ਦੇ ਵਿੱਚ
ਤਾਂ ਹਾਲ ਦੀ ਘੜੀ ਤਾਂ ਇਸ ਵਕਤ ਇੰਤਜ਼ਾਰ ਕੀਤਾ ਜਾ ਰਿਹਾ ਹੈ। ਫਿਰ ਤੋਂ ਜਿਹੜੇ ਇੱਥੇ ਫਾਇਰਿੰਗ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ, ਸ਼ਾਇਦ ਪਲਾਸਟਿਕ ਦੀ ਗੋਲੀਆਂ ਜਿਹੜੀਆਂ ਨੇ ਉਹ ਦਾਗੀ ਜਾ ਰਹੀਆਂ ਨੇ। ਤਾਂ ਤਸਵੀਰਾਂ ਵੇਖ ਸਕਦੇ ਹੋ, ਫਾਇਰਿੰਗ ਦੀ ਆਵਾਜ਼ ਸੁਣਾਈ ਦੇ ਸਕਦੀ ਹੈ ਇੱਥੇ। ਸ਼ਾਇਦ ਪਲਾਸਟਿਕ ਦੀ ਗੋਲੀਆਂ ਹੋਣਗੀਆਂ ਜੋ ਕਿ ਇੱਥੇ ਇਸਤੇਮਾਲ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕੱਲ੍ਹ ਤੋਂ ਜੋ ਖਬਰਾਂ ਆਈਆਂ ਨੇ ਕੁਝ ਲੋਕਾਂ ਦੇ ਗੋਲੀਆਂ ਵੱਜੀਆਂ ਸੀਗੀਆਂ ਪਲਾਸਟਿਕ ਦੀਆਂ। ਤਾਂ ਉਸ ਬਲਾਸਟ ਤੋਂ ਵੱਖਰੀ। ਹਾਂਜੀ, ਕਿੰਨੇ ਕੁ ਬੰਬ ਡਿਫਿਊਜ਼ ਕਰਤੇ?
ਬਾਈ ਬਹੁਤ ਜ਼ਿਆਦਾ ਕਰਤੇ ਭਾਈ, ਬਹੁਤ ਜ਼ਿਆਦਾ।
ਹੌਸਲਾ ਤਾਂ ਨਹੀਂ ਟੁੱਟਿਆ?
ਨਾ ਨਾ ਭਾਈ, ਰਹਿ ਹੌਸਲਾ ਤਾਂ ਕਈ ਦਿਨ ਨਹੀਂ ਟੁੱਟਦਾ, ਕੋਈ ਗੱਲ ਨਹੀਂ, ਆ ਤਾਂ ਹੁੰਦਾ ਰਹਿਣਾ, ਕੋਈ ਗੱਲ ਨਹੀਂ ਇਹੋ ਜੀ।
ਫਿਰ बोरी से बोरी से करते कैसे हो?
भाई इसको ऊपर डाल लेते हैं, जब आता ना उसको ऊपर डाल लेते हैं बस। हाँ।
ਚਾਰ ਪੰਜ ਬੋਰੀਆਂ ਪਾ ਕੇ ਵੀਰੇ ਫੇਰ ਬੁਝਦੀ ਹੁੰਦੀ ਆ ਅੱਗ, ਇੱਕ ਬੋਰੀ ਨਾਲ ਨਹੀਂ ਬੰਬ ਡਿਫਿਊਜ਼ ਹੁੰਦਾ।
ਕਿੰਨੇ ਕੁ ਬੰਬ ਕਰਤੇ ਡਿਫਿਊਜ਼?
ਬੰਬ ਜੀ ਮੈਂ ਤਾਂ ਚਾਰ ਕਰਿਆ ਹਲੇ ਤੱਕ।
ਤਾਂ ਇੱਕ ਵਾਰ ਫਿਰ ਤੋਂ
ਜੀ, ਜਿਹੜਾ ਇਹ ਬੰਬ ਸੁੱਟਦੇ ਨੇ ਨਾ, ਉਹ ਸੱਟ ਮਾਰਦਾ ਬੰਬ ਜੀ।
ਸਾਡੇ ਇੰਨੇ ਬੰਦੇ ਜ਼ਖਮੀ ਹੋਏ ਆ ਨਾ ਜੀ ਹੁਣ ਬੰਬ ਨਾਲ, ਬੱਖੀ ਦੇ, ਮੋਢਿਆਂ ਦੇ।
ਉਹ ਫੱਟੜ ਕਰਦਾ ਧੂਏ ਵਾਲੇ ਦਾ ਕੋਈ ਇਸ਼ੂ ਨਹੀਂ।
ਪੁਲਿਸ ਵਾਲਿਆਂ ਨੇ ਗੋਲੀਆਂ ਵੀ ਚਲਾਈਆਂ ਸਾਡੇ ਵੀਰ ਦੇ, ਦੋ ਦੇ ਮੋਢਿਆਂ ਤੇ ਗੋਲੀਆਂ ਲੱਗੀਆਂ ਨੇ ਵੀਰੇ।
ਇਹਨਾਂ ਗੋਲੀਆਂ ਵੀ ਚਲਾਈਆਂ, ਸ਼ਰਲੇ ਵੀ ਮਾਰੇ ਨੇ, ਸ਼ਰਲਿਆਂ ਨਾਲ ਸੱਟਾਂ ਵੱਜੀਆਂ ਨੇ ਜੀ। ਇਹ ਇੱਕ ਬੰਬ ਸੁੱਟਦੇ ਨੇ ਜੀ, ਉਹ ਬੰਬ ਸੱਟ ਮਾਰਦਾ ਹੈ, ਬਹੁਤ ਜ਼ਿਆਦੀ ਸੱਟ ਮਾਰਦਾ ਹੈ। ਇੱਕ ਇਹ ਛਰਰੇ ਮਾਰਦੇ ਨੇ ਜੀ ਅੱਗੋਂ, ਛਰਰਿਆਂ ਨਾਲ ਸਰੀਰ ਤੇ ਜ਼ਖਮ ਹੋ ਜਾਂਦੇ ਨੇ। ਉਹ ਚੀਜ਼ ਕਰਕੇ ਪਿੱਛੇ ਹਟਦੇ ਨੇ, ਨਹੀਂ ਪਿੱਛੇ ਹਟਣ ਦਾ ਤੇ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਤਾਂ ਬਿਲਕੁਲ ਇੱਕ ਵਾਰ ਤੁਸੀਂ ਬਦਲੀ ਤਸਵੀਰ ਵੇਖੀ ਹੈ, ਇਹ ਤਸਵੀਰ ਹੈਗੀ ਹੈ। ਇੱਥੇ ਫਿਰ ਤੋਂ ਇਸਤੇਮਾਲ ਜਿਹੜਾ ਹੈਗਾ ਫੋਰਸ ਕਰੇਗੀ ਕਿ ਕਿਸ ਤਰੀਕੇ ਤਸਵੀਰ ਹੁੰਦੀ ਹੈ। ਹਾਲ ਦੀ ਘੜੀ ਇੱਕ ਵਾਰ ਸ਼ਾਂਤੀ ਇੱਥੇ ਹੋਈ ਹੈ। ਤਾਂ ਹਾਂਜੀ,
ਸਰਕਾਰ ਇੱਕ ਬੰਨੇ ਗੱਲਬਾਤ ਦਾ ਢੋਟ ਪਿੱਟ ਰਹੀ ਆ ਵੀ ਅਸੀਂ ਗੱਲਬਾਤ ਤਿਆਰ, ਲਗਾਤਾਰ ਗੋਲਾ ਚਲਾ ਗੋਲਾਬਾਰੀ ਚਲਾ ਰਹੀ ਆ। ਤੁਸੀਂ ਵੇਖ ਰਹੇ ਹੋ ਆਪਦੇ ਕੈਮਰੇ। ਇਹ ਤੋਂ ਕਿ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਨਾਂ ਦਾ ਅ, ਵਿਖਾਉਣ ਵਾਲੇ ਕੋਈ ਦੰਦ ਹੋ ਰਿਹਾ ਤੇ ਖਾਣ ਵਾਲੇ ਹੋ ਰਿਹਾ। ਲਗਾਤਾਰ ਫਾਇਰਿੰਗ ਹੋ ਰਹੀ, ਵੇਖੋ ਲਗਾਤਾਰ। ਆਹ ਗੱਲਬਾਤ ਦਾ ਤਰੀਕਾ ਵਾ? ਇਹ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ, bjp ਦਾ।
ਤਾਂ ਬਿਲਕੁਲ ਇੱਕ ਵਾਰ ਮੁੜ ਤੋਂ ਫਿਰ ਤੋਂ ਜਿਹੜਾ ਜ਼ੋਰਦਾਰ ਤਰੀਕੇ ਨਾਲ ਇੱਥੇ ਹਮਲਾ ਕਿਸਾਨਾਂ ਉੱਤੇ ਕੀਤਾ ਗਿਆ। ਤਸਵੀਰ ਵੇਖ ਸਕਦੇ ਹੋ, ਵੱਖਰੀ ਤਸਵੀਰ। ਇੱਕ ਵਾਰ ਫਿਰ ਤੋਂ ਜ਼ੋਰਦਾਰ ਤਰੀਕੇ ਨਾਲ ਇੱਥੇ ਕਿਸਾਨਾਂ ਤੇ ਹਮਲਾ ਕੀਤਾ ਗਿਆ। ਤਾਂ ਕਾਫੀ ਦੂਰ ਤੱਕ ਜਿਹੜਾ ਹੈਗਾ ਬੰਬ ਆ ਕੇ ਵੱਜਦਾ। ਤਾਂ ਕਾਫੀ ਡਰਾਉਣੀਆਂ ਤਸਵੀਰਾਂ ਇਸ ਵਕਤ ਨੇ, ਜ਼ੋਰਦਾਰ ਧਮਾਕੇ ਕੀਤੇ ਜਾ ਰਹੇ ਨੇ। ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਕਾਫੀ ਪਰੇਸ਼ਾਨ ਕਰਨ ਵਾਲੀ ਤਸਵੀਰਾਂ ਨੇ, ਕਿਉਂਕਿ ਕਿਉਂਕਿ ਸਾਹ ਲੈਣਾ ਮੁਸ਼ਕਿਲ ਹੈ, ਪਰ ਦੂਜਾ ਜਿਹੜੀ ਜ਼ਿੰਮੇਵਾਰੀ ਹੈ ਉਹ ਵੀ ਨਿਭਾਉਣਾ ਜ਼ਰੂਰੀ ਹੈ। ਤਾਂ ਇਸ ਖਤਰਨਾਕ ਮਾਹੌਲ ਵਿੱਚ ਤੁਹਾਡੇ ਤੱਕ ਕਿਸਾਨਾਂ ਦੀ ਆਵਾਜ਼ ਪਹੁੰਚਾਉਣਾ ਸਾਡਾ ਮਕਸਦ ਹੈ, ਜਿਸ ਕਰਕੇ ਇਸ ਵਕਤ ਇੱਥੇ ਡਟੇ ਹੋਏ ਹਾਂ। ਅਤੇ ਹਾਲ ਦੀ ਘੜੀ ਜਿਹੜੀ ਸਿਚੁਏਸ਼ਨ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਕਿਸਾਨ ਇੱਕ ਵਾਰ ਫਿਰ ਤੋਂ ਅੱਗੇ ਖੜ ਕੇ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ।
ਇਹ ਸਾਡੀ ਡਿਮਾਂਡ ਹੀ ਵੀ ਗੱਲਬਾਤ ਦਾ ਰਾਹ ਖੋਲ੍ਹਿਆ ਜਾਵੇ, ਗੋਲਾਬਾਰੀ ਬੰਦ ਕੀਤੀ ਜਾਵੇ। ਇਹਨਾਂ ਨੇ ਲਿਖਤੀ ਦਿੱਤਾ ਇਹਨਾਂ ਦੇ ਅਧਿਕਾਰੀਆਂ ਨੇ ਸਿੰਘੂ ਬਾਰਡਰ ਤੇ ਵੀ ਕਿਸੇ ਬਾਰਡਰ ਤੇ ਗੋਲਾਬਾਰੀ ਨਹੀਂ ਚੱਲਦੀ। ਆਹ ਵੇਖੋ, ਇਹਨਾਂ ਨੇ ਇਹਨਾਂ ਨੇ ਤੋੜਿਆ ਜਾਬਤਾ। ਇਹ ਦੇਸ਼ ਦੇ ਕਿਸਾਨਾਂ ਨੂੰ ਵੇਖਣਾ ਚਾਹੀਦਾ, ਪੰਜਾਬ ਦੇ ਨੂੰ। ਵੇਖੋ ਗੁੰਡਾਗਰਦੀ ਕਰ ਰਹੇ, ਇੱਕ ਬੰਨੇ ਮੀਟਿੰਗ ਕਰ ਰਹੇ ਆ, ਲਿਖਤੀ ਦਿੰਦੇ ਆ ਵੀ ਕੋਈ ਗੋਲਾਬਾਰੀ ਨਹੀਂ ਕੀਤੀ ਜਾਊਗੀ। ਤੁਹਾਡੇ ਸਾਹਮਣੇ ਟਰਾਲੀਆਂ ਤੇ ਗੋਲੇ ਮਾਰ ਰਹੇ, ਅੱਗ ਲੱਗ ਰਹੀ ਟਰਾਲੀਆਂ ਨੂੰ। ਇਸ ਕਰਕੇ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਵੀ ਸਮਝ ਲੈਣਾ ਚਾਹੀਦਾ, ਲੋਕਾਂ ਨੂੰ ਕਹਿੰਦੇ ਵੀ ਉੱਠ ਖੜੇ ਹੋ, ਇਹਨਾਂ ਤੇ ਕਿੰਨੇ ਕੁ ਆਪਾਂ ਹੋਰ ਇਹਨਾਂ ਕੋਲ ਦੱਬਾਂਗੇ ਜੀ।
ਤਾਂ ਇਹ ਤਸਵੀਰ ਤੁਸੀਂ ਵੇਖੀ ਹੈ, ਇਹ ਤਸਵੀਰ ਤੁਸੀਂ ਵੇਖੀ ਹੈ, ਬੇਹੱਦ ਜ਼ਿਆਦਾ ਬੁਰਾ ਹਾਲ ਹੈ, ਕਿਉਂਕਿ ਸਾਹ ਤੱਕ ਲੈਣਾ ਬਹੁਤ ਮੁਸ਼ਕਿਲ ਹੈ, ਪਰ ਜੋ ਇੱਥੋਂ ਦੀ ਅਸਲ ਤਸਵੀਰ ਹੈ ਉਹ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਮਕਸਦ ਹੈ। ਹਾਲ ਦੀ ਘੜੀ ਹੁਣ ਤੱਕ ਵੀ ਜਿਹੜੀ ਗੋਲੀਬਾਰੀ ਹੈ ਉਸ ਪਾਸੋਂ ਕੀਤੀ ਜਾ ਰਹੀ ਹੈ, ਅਥਰੂ ਗੈਸ ਛੱਡੇ ਜਾ ਰਹੇ ਨੇ, ਉਹ ਹੁਣ ਤੱਕ ਵੀ ਜਾਰੀ ਨੇ। ਫਿਲਹਾਲ ਵੇਖਦੇ ਹਾਂ ਤਸਵੀਰ ਬਦਲਦੀ ਹੈ ਜਾਂ ਫਿਰ ਨਹੀਂ, ਕਿਉਂਕਿ ਕਿਸਾਨ ਲਗਾਤਾਰ ਜ਼ਖਮੀ ਹੋ ਰਹੇ ਨੇ, ਐਂਬੂਲੈਂਸ ਇੱਥੋਂ ਭਰ ਭਰ ਕੇ ਜਾ ਰਹੀਆਂ ਨੇ। ਫਿਲਹਾਲ ਇੱਕ ਵਾਰ ਫਿਰ ਤੋਂ ਕਿਸਾਨ ਇੱਥੇ ਅੱਗੇ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ, ਪਰ ਜਿਹੜੀ ਤਸਵੀਰ ਹੈਗੀ ਹੈ ਉਹ ਇੱਥੇ ਬੇਹੱਦ ਜ਼ਿਆਦਾ ਖਤਰਨਾਕ ਹੈ, ਡਰਾਉਣੀ ਹੈ, ਕਿਉਂਕਿ ਇੱਕ ਪਾਸੇ ਗੱਲਬਾਤ ਦਾ ਸੱਦਾ ਤੇ ਦੂਜੇ ਪਾਸੇ ਇਸ ਤਰੀਕੇ ਦੀ ਹਰਕਤ, ਤਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਮਨ ਵਿੱਚ ਨਾਰਾਜ਼ਗੀ ਆਉਣਾ ਸੁਭਾਵਿਕ ਹੈ, ਕਿਉਂਕਿ ਕਿਸਾਨ ਜਿਹੜੇ ਨੇ ਇੱਕ ਪਾਸੇ ਗੱਲਬਾਤ ਕਰਨ ਲਈ ਰਾਜ਼ੀ ਹੁੰਦੇ ਨੇ ਤਾਂ ਦੂਜੇ ਪਾਸੇ ਇਸ ਤਰੀਕੇ ਨਾਲ ਗੋਲਾਬਾਰੀ ਕਰ ਦਿੱਤੀ ਜਾਂਦੀ ਹੈ। ਤਾਂ ਕੁਝ ਇੱਕ ਨੌਜਵਾਨ ਨੇ ਜੋ ਕਿ ਲਗਾਤਾਰ ਅੱਗੇ ਜਾ ਜਾ ਕੇ ਜੋ ਬੰਬ ਆਉਂਦੇ ਨੇ ਉਹਨਾਂ ਨੂੰ ਡਿਫਿਊਜ਼ ਕਰਦੇ ਨੇ, ਗਿੱਲੀ ਬੋਰੀ ਉਹਨਾਂ ਦੇ ਉੱਤੇ ਪਾ ਦਿੰਦੇ ਨੇ। ਤਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਤਾਂ ਸੁਣਾਇਆ ਕਿ ਜਜ਼ਬੇ ਉਹਨਾਂ ਦੇ ਹੌਸਲੇ ਜਿਹੜੇ ਨੇ ਲਗਾਤਾਰ ਬਣੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਜਿਹੜੇ ਆਰਐਫ ਦੇ ਜਵਾਨ ਨੇ ਉਹ ਸਾਹਮਣੇ ਆ ਕੇ ਖੜੇ ਹੋਏ ਨੇ ਅਤੇ ਉੱਥੋਂ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਕ ਕਿਸਾਨੀ ਝੰਡਾ ਦਿਖਾਈ ਦੇਵੇਗਾ, ਕਾਫੀ ਦੂਰ ਦੀ ਤਸਵੀਰ ਹੈ ਤੇ ਨਾਲ ਉਹਨਾਂ ਦੇ ਆਰਐਫ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਤੁਹਾਨੂੰ ਦਿਖਾਈ ਦੇਣਗੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲ ਦੀ ਘੜੀ ਹਾਲਾਤ ਨਹੀਂ ਬਦਲੇ ਨੇ, ਹਾਲਾਤ ਵਿਗੜ ਰਹੇ ਨੇ, ਕਿਉਂਕਿ ਇੱਕ ਪਾਸੇ ਗੱਲਬਾਤ ਦਾ ਸੱਦਾ ਤੇ ਦੂਜੇ ਪਾਸੇ ਇਸ ਤਰੀਕੇ ਦੀ ਕੋਝੀ ਹਰਕਤਾਂ ਜਿਹੜੀਆਂ ਨੇ ਇਕੱਠੇ ਸ਼ਾਇਦ ਨਹੀਂ ਚੱਲ ਸਕਦੀਆਂ। ਇੱਕ ਬਾਰਡਰ ਤੇ ਸ਼ਾਂਤੀ ਦੀ ਅਪੀਲ ਕੀਤੀ ਜਾਂਦੀ, ਦੂਜੇ ਬਾਰਡਰ ਤੇ ਇਸ ਤਰੀਕੇ ਨਾਲ ਗੋਲਾਬਾਰੀ ਕਰ ਦਿੱਤੀ ਜਾਂਦੀ ਹੈ। ਤਾਂ ਅਸਲ ਤਸਵੀਰ ਇਸ ਵਕਤ ਵੇਖ ਰਹੇ ਹੋ ਕਿ ਕਿਸਾਨਾਂ ਨਾਲ ਕਿਸ ਤਰੀਕੇ ਦਾ ਵਿਵਹਾਰ ਇੱਥੇ ਹੋ ਰਿਹਾ ਹੈ। ਫਿਰ ਤੋਂ ਜਿਹੜੀ ਗੋਲੀਆਂ ਛੱਡੀਆਂ ਜਾ ਰਹੀਆਂ ਨੇ, ਤਾਂ ਫਿਰ ਤੋਂ ਗੋਲੇ ਛੱਡੇ ਗਏ ਨੇ, ਫਿਰ ਤੋਂ ਭਗਦੜ ਮਚ ਗਈ ਹੈ ਤੇ ਫਿਰ ਤੋਂ ਕਿਸਾਨ ਜਿਹੜੇ ਨੇ ਬੋਰੀਆਂ ਲੈ ਕੇ ਉਸ ਧੂਏ ਨੂੰ, ਉਸ ਬੰਬ ਨੂੰ ਰੋਕਣ ਦੇ ਲਈ ਕੋਸ਼ਿਸ਼ ਕਰਦੇ ਨੇ। ਤਾਂ ਹਾਲ ਦੀ ਘੜੀ ਤਸਵੀਰਾਂ ਨਹੀਂ ਬਦਲੀਆਂ ਨੇ, ਇੱਕ ਵਾਰ ਫੇਰ ਤੋਂ ਜ਼ੋਰਦਾਰ ਤਰੀਕੇ ਨਾਲ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਅੱਜ ਦਾ ਇਹ ਦੂਜਾ ਵੱਡਾ ਹਮਲਾ ਹੈ ਜੋ ਕਿ ਇਹਨਾਂ ਫੋਰਸਿਸ ਵੱਲੋਂ ਕੀਤਾ ਗਿਆ ਹੈ, ਪਰ ਫਿਲਹਾਲ ਲਗਾਤਾਰ ਹਮਲੇ ਹੋ ਰਹੇ ਨੇ। ਜਿਵੇਂ ਕੋਈ ਨਜ਼ਦੀਕ ਜਾਂਦੀ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ, ਉਸੇ ਸਮੇਂ ਹੈਵੀ ਫਾਇਰਿੰਗ ਜਿਹੜੀ ਹੈਗੀ ਉਸ ਪਾਸੋਂ ਸ਼ੁਰੂ ਕੀਤੀ ਜਾਂਦੀ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੇ ਹੰਝੂ ਗੈਸ ਦੇ ਗੋਲੇ ਨੇ, ਨਾਲ ਦੀ ਨਾਲ ਜਿਹੜੀ ਹੈਗੀ ਸਕਿਨ ਤੇ ਇਫੈਕਟ ਬਹੁਤ ਜ਼ਿਆਦਾ ਕਰਦਾ ਹੈ, ਖੁਰਕ ਪੂਰੇ ਸਰੀਰ ਤੇ ਹੁੰਦੀ ਹੈ ਤੇ ਜਲਨ ਜਿਹੜੀ ਹੈਗੀ ਹੈ ਉਹ ਪੂਰੀ ਬੋਡੀ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਖਾਂ ਦਾ ਬੁਰਾ ਹਾਲ ਹੋ ਜਾਂਦਾ ਜਦੋਂ ਇਹ ਗੋਲੇ ਚੱਲਦੇ ਨੇ। ਤਾਂ ਇਸ ਵਕਤ ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਾਂ ਬਿਲਕੁਲ ਇੱਥੇ ਕਿਤੇ ਨਾ ਕਿਤੇ ਦੇਸ਼ ਦੇ ਹਾਲਾਤ ਵਿਗੜਦੇ ਨਜ਼ਰ ਆਏ, ਕਿਉਂਕਿ ਕਿਸਾਨ ਦੇਸ਼ ਦੇ ਅੰਨਦਾਤਾ ਹੈ, ਤਾਂ ਉਹਨਾਂ ਦੇ ਨਾਲ ਇਸ ਤਰੀਕੇ ਦੀ ਘਟਨਾ ਹੁੰਦੀ ਹੈ ਤਾਂ ਸਮੁੱਚਾ ਦੇਸ਼। ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਜਿਹੜੇ ਲੋਕ ਅੱਗੇ ਵੀ ਪਹੁੰਚਦੇ ਨੇ ਰਿਪੋਰਟਿੰਗ ਕਰਨ ਦੇ ਲਈ, ਕਾਫੀ ਜ਼ਿਆਦਾ ਉਹਨਾਂ ਦਾ ਬੁਰਾ ਹਾਲ ਹੁੰਦਾ ਹੈ, ਕਾਫੀ ਜ਼ਿਆਦਾ ਸਮੱਸਿਆਵਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਮੀਡੀਆ ਕਰਮੀਆਂ ਨਾਲ ਸਮੱਸਿਆਵਾਂ ਆ ਰਹੀਆਂ ਨੇ। ਤਾਂ ਕਾਫੀ ਜ਼ਿਆਦਾ ਸਮੱਸਿਆ ਜਿਹੜੀ ਹੈਗੀ ਇੱਥੇ ਲੋਕਾਂ ਨੂੰ ਆਉਂਦੀ ਹੈ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਨੇ। ਹਾਲਾਂਕਿ ਆਪ ਇੰਤਜ਼ਾਮ ਜ਼ਰੂਰ ਕੀਤੇ ਜਾਂਦੇ ਨੇ ਕਿ ਸ਼ਾਇਦ ਕਿਤੇ ਬਚਾਅ ਹੋ ਸਕੇ, ਪਰ ਹਾਲ ਦੀ ਘੜੀ ਬਚਾਅ ਹੁੰਦਾ ਦਿਖਾਈ ਨਹੀਂ ਦਿੰਦਾ। ਸਕਿਨ ਤੇ ਕਾਫੀ ਇਫੈਕਟ ਕਰਦਾ, ਅੱਖਾਂ ਜਿਹੜੀਆਂ ਨੇ ਬੁਰੇ ਤਰੀਕੇ ਨਾਲ ਥੱਕ ਗਈਆਂ ਨੇ, ਕਿਉਂਕਿ ਧੂੰਆਂ ਇੰਨਾ ਜ਼ਿਆਦਾ ਹੁੰਦਾ ਹੈ ਕਿ ਦੇਖ ਪਾਣਾ, ਸਾਹ ਲੈ ਪਾਣਾ ਕਾਫੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਕੈਮਰਾਮੈਨ ਮਨਪ੍ਰੀਤ ਸਿੰਘ ਚੱਜਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।